ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਧੰਨ ਗੁਰੂ ਨਾਨਕ ਦੇਵ ਜੀ,
ਧੰਨ ਗੁਰੂ ਨਾਨਕ ਦੇਵ ਜੀ,
ਧੰਨ ਗੁਰੂ ਅੰਗਦ ਦੇਵ ਜੀ,
ਧੰਨ ਗੁਰੂ ਅੰਗਦ ਦੇਵ ਜੀ,
ਧੰਨ ਗੁਰੂ ਅਮਰਦਾਸ ਜੀ,
ਧੰਨ ਗੁਰੂ ਅਮਰਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਅਰਜਨ ਦੇਵ ਜੀ,
ਧੰਨ ਗੁਰੂ ਅਰਜਨ ਦੇਵ ਜੀ,
ਧੰਨ ਗੁਰੂ ਹਰਗੋਬਿੰਦ ਜੀ,
ਧੰਨ ਗੁਰੂ ਹਰਗੋਬਿੰਦ ਜੀ,
ਧੰਨ ਗੁਰੂ ਹਰਿ ਰਾਏ ਜੀ,
ਧੰਨ ਗੁਰੂ ਹਰਿ ਰਾਏ ਜੀ,
ਧੰਨ ਗੁਰੂ ਹਰਕ੍ਰਿਸ਼ਨ ਜੀ,
ਧੰਨ ਗੁਰੂ ਹਰਕ੍ਰਿਸ਼ਨ ਜੀ,
ਧੰਨ ਗੁਰੂ ਤੇਗ ਬਹਾਦਰ ਜੀ,
ਧੰਨ ਗੁਰੂ ਤੇਗ ਬਹਾਦਰ ਜੀ,
ਧੰਨ ਗੁਰੂ ਗੋਬਿੰਦ ਸਿੰਘ ਜੀ,
ਧੰਨ ਗੁਰੂ ਗੋਬਿੰਦ ਸਿੰਘ ਜੀ,
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਬਾਬਾ ਅਜੀਤ ਸਿੰਘ ਜੀ,
ਧੰਨ ਬਾਬਾ ਅਜੀਤ ਸਿੰਘ ਜੀ,
ਧੰਨ ਬਾਬਾ ਜੁਝਾਰ ਸਿੰਘ ਜੀ,
ਧੰਨ ਬਾਬਾ ਜੁਝਾਰ ਸਿੰਘ ਜੀ,
ਧੰਨ ਬਾਬਾ ਜੋਰਾਵਰ ਸਿੰਘ ਜੀ,
ਧੰਨ ਬਾਬਾ ਜੋਰਾਵਰ ਸਿੰਘ ਜੀ,
ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਬਾਬਾ ਫਤਿਹ ਸਿੰਘ ਜੀ,
ਧੰਨ ਧੰਨ ਮਾਤਾ ਗੁਜਰ ਕੌਰ ਜੀ,
ਧੰਨ ਧੰਨ ਮਾਤਾ ਗੁਜਰ ਕੌਰ ਜੀ,
ਧੰਨ ਧੰਨ ਬਾਬਾ ਸੰਗਤ ਸਿੰਘ ਜੀ,
ਧੰਨ ਧੰਨ ਬਾਬਾ ਸੰਗਤ ਸਿੰਘ ਜੀ,
ਧੰਨ ਪਿਆਰੇ ਦਇਆ ਸਿੰਘ ਜੀ,
ਧੰਨ ਪਿਆਰੇ ਦਇਆ ਸਿੰਘ ਜੀ,
ਧੰਨ ਪਿਆਰੇ ਧਰਮ ਸਿੰਘ ਜੀ,
ਧੰਨ ਪਿਆਰੇ ਧਰਮ ਸਿੰਘ ਜੀ,
ਧੰਨ ਪਿਆਰੇ ਹਿੰਮਤ ਸਿੰਘ ਜੀ,
ਧੰਨ ਪਿਆਰੇ ਹਿੰਮਤ ਸਿੰਘ ਜੀ,
ਧੰਨ ਪਿਆਰੇ ਮੋਹਕਮ ਸਿੰਘ ਜੀ,
ਧੰਨ ਪਿਆਰੇ ਮੋਹਕਮ ਸਿੰਘ ਜੀ,
ਧੰਨ ਪਿਆਰੇ ਸਾਹਿਬ ਸਿੰਘ ਜੀ।
ਧੰਨ ਪਿਆਰੇ ਸਾਹਿਬ ਸਿੰਘ ਜੀ।
ਸਭ ਥਾਈਂ ਹੋਏ ਸਹਾਏ,
ਸਭ ਥਾਈਂ ਹੋਏ ਸਹਾਇ,
ਸਭ ਥਾਈਂ ਹੋਏ ਸਹਾਏ।
ਸਭ ਥਾਈਂ ਹੋਏ ਸਹਾਇ।
ਅੱਜ ਪੱਚੀ
ਅੱਜ
ਅਗਸਤ ਦੋ ਹਜ਼ਾਰ ਪੱਚੀ ਸਨ ਦਿਨ ਐਤਵਾਰ ਨੂੰ ਸ਼੍ਰੋਮਣੀ ਸ਼ਹੀਦ ਧੰਨ ਧੰਨ ਬਾਬਾ ਸੰਗਤ ਸਿੰਘ ਜੀ ਦੇ ਦਸਵੇਂ ਖਾਨਦਾਨ ਦੇ ਵਾਸ ਸਤਿਕਾਰਯੋਗ ਜਥੇਦਾਰ ਬਾਬਾ ਤਰਲੋਚਨ ਸਿੰਘ ਜੀ ਰੁੜਕਾ ਖੁਰਦ ਗੁਰਾਇਆ ਸ਼ਹਿਰ ਦੇ ਨੇੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਇਆ ਗਿਆ।
ਦਿਨ ਐਤਵਾਰ ਨੂੰ
ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਜੀਆਂ ਨੇ ਕੀਰਤਨ ਦੀ ਸੇਵਾ ਦਾ ਮੌਕਾ ਬਖਸ਼ਿਆ। ਸਾਡੇ ਸਤਿਕਾਰਯੋਗ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦੇ ਦਸਵੇਂ ਖਾਨਦਾਨ ਦੇ ਵਿੱਚੋਂ ਹੀ ਸਤਿਕਾਰਯੋਗ ਭੂਆ ਜੀ, ਭੂਆ ਗੁਰਪਾਲ ਕੌਰ ਜੀ ਲੁਧਿਆਣੇ ਵਾਲੇ, ਉਹਨਾਂ ਨੇ ਵੀ ਇਸ ਸਮਾਗਮ ਵਿੱਚ ਹਾਜ਼ਰੀਆਂ ਭਰੀਆਂ। ਸਮੁੱਚਾ ਪਰਿਵਾਰ ਭਾਈ ਸੰਤੋਖ ਸਿੰਘ ਦਾ ਬੜਾ ਪਿੰਡ, ਜਿੱਥੇ ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਤਰਲੋਚਨ ਸਿੰਘ ਜੀ ਬੈਂਕ ਦੀ ਨੌਕਰੀ ਤੋਂ ਇੱਥੋਂ ਰਿਟਾਇਰ ਹੋਏ, ਬੜਾ ਸਨੇਹ ਪਿਆਰ ਹੈ ਇਸ ਪਰਿਵਾਰ ਦੇ ਨਾਲ। ਅੱਜ ਇਹਨਾਂ ਦਾ ਹੁਕਮ ਮੰਨ ਕੇ ਇਸ ਪਰਿਵਾਰ ਦੇ ਘਰ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਇਕੱਤਰ ਹੋਏ ਆ, ਮੂਲ ਮੰਤਰ ਦੇ ਜਾਪ ਕੀਤੇ ਨੇ। ਸਾਰੇ ਪਰਿਵਾਰ ਨੂੰ, ਸਾਡੇ ਸਤਿਕਾਰਯੋਗ ਜਥੇਦਾਰ ਬਾਬਾ ਤਰਲੋਚਨ ਸਿੰਘ ਜੀਆਂ ਨੂੰ, ਸਤਿਕਾਰਯੋਗ ਭੂਆ ਗੁਰਪਾਲ ਕੌਰ ਲੁਧਿਆਣੇ ਵਾਲਿਆਂ ਨੂੰ ਪਹਿਲੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ। ਜਦੋਂ ਸੰਨ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਭਾਦੋਂ ਸੁਦੀ ਏਕਮ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਕੀਤੇ ਨੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ, ਤਾਂ ਉਸ ਵੇਲੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਦੁਨਿਆਵੀ ਤੌਰ ਤੇ ਚਾਲੀ ਸਾਲ ਦੀ ਉਮਰ ਸੀ। ਭਾਈ ਗੁਰਦਾਸ ਜੀਆਂ ਨੇ ਗੁਰਬਾਣੀ ਲਿਖਣੀ ਕੀਤੀ। ਭਾਈ ਗੁਰਦਾਸ ਜੀਆਂ ਦੀ ਉਮਰ ਬਵੰਜਾ ਸਾਲ ਦੀ ਸੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੇ ਸੀਸ ਤੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸੁਸ਼ੋਭਿਤ ਕੀਤੇ, ਉਹਨਾਂ ਦੀ ਪਾਵਨ ਪਵਿੱਤਰ ਸਰੀਰਕ ਉਮਰ ਅਠਾਨਵੇਂ ਸਾਲ ਦੀ ਸੀ ਤੇ ਪਹਿਲਾ ਹੁਕਮਨਾਮਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਮੁਖਾਰ ਬਿੰਦ ਤੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਹੁਕਮ ਅਨੁਸਾਰ ਇਹ ਫਰਮਾਨ ਹੋਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਬੇਅੰਤ ਬੇਅੰਤ ਵਧਾਈਆਂ, ਸਾਰੀਆਂ ਸੰਗਤਾਂ ਦਾ ਧੰਨਵਾਦ, ਸਤਿਕਾਰਯੋਗ ਜਥੇਦਾਰ ਬਾਬਾ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।